ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਗਰਮੀ ਦੇ ਵਿੱਚ ਇਹ ਸਾਰੇ ਮੁਲਾਜ਼ਮ ਖੜੇ ਨੇ ਤੇ ਪੈਸੇ ਵੀ ਇਕੱਠੇ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਸਰ, ਗਰਮੀ ਦੇ ਵਿੱਚ ਡਿਊਟੀ ਕਰ ਰਹੇ ਹੋ, ਕੀ ਕਹਿਣਾ?
ਡਿਊਟੀ ਗਰਮੀ 'ਚ ਵੀ ਹੁੰਦੀ ਹੈ ਭਾਜੀ, ਗਰਮੀ 'ਚ ਕਿਹੜੀ ਹੁੰਦੀ ਹੈ?
ਤੇ ਸਰ, ਜਿਹੜੇ ਤੁਹਾਡੇ ਨਾਲ ਦੇ ਮੁਲਾਜ਼ਮ ਹੈ, ਉਹ ਬੈਠੇ?
ਬੈਠਾ, ਕੋਈ ਫੋਨ ਆਇਆ ਹੋਣਾ, ਮੈਂ ਹੀ ਬਿਠਾਇਆ।
ਕੋਈ ਨਹੀਂ, ਗੱਲਬਾਤ ਕਰ ਲੈਂਦੇ ਆ। ਹੋਰ ਸਰ, ਕੀ ਹਾਲ ਚਾਲ ਹੈ? ਵਧੀਆ ਸਰ। ਸਰ, ਡਿਊਟੀ ਕਰਦੇ ਪਏ ਹੋ, ਇੰਨੀ ਗਰਮੀ ਦੇ ਵਿੱਚ ਬੈਠ ਕੇ ਕੁਰਸੀ ਲਗਾਈ ਹੋਈ ਹੈ।
ਉਹ ਸਾਰਾ ਨੋ ਐਂਟਰੀ ਖੁੱਲ ਗਈ, ਰੁਕ ਗਏ।
ਤੇ ਸਰ, ਜਿਹੜੇ ਟਰੱਕ ਵਾਲੇ ਰੋਕ ਕੇ ਪੈਸੇ ਲੈ ਰਹੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਤਾਂ ਕੋਈ ਪੈਸਾ ਲੈਣੇ।
ਇਹ ਸਰ, ਤੁਹਾਨੂੰ ਵੀਡੀਓ ਦਿਖਾ ਦਈਏ।
ਦਿਖਾ ਦਿਓ।
ਸੋ ਤਸਵੀਰਾਂ ਤੁਹਾਨੂੰ ਵੀ ਦਿਖਾ ਦਿੰਦੇ ਆ ਸਕਰੀਨ ਦੇ ਉੱਤੇ ਕਿ ਇਹ ਮੁਲਾਜ਼ਮ ਖੜੇ ਨੇ, ਇਹ ਵਿਅਕਤੀ ਆਇਆ ਹੈ ਤੇ ਪੈਸੇ ਲੈ ਕੇ ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵਿੱਚ ਰੱਖ ਦਿੱਤੇ। ਆਜੋ ਸਾਹਮਣੇ ਆਜੋ ਸਰ, ਕੈਮਰੇ ਦੇ ਅੱਗੇ ਆਜੋ, ਤੁਸੀਂ ਵੀ ਆਜੋ।
ਬੋਲੋ, ਬੋਲੋ, ਬੋਲੋ।
Hello sir.
ਕੀ?
ਕਿਹੜੇ?
ਇਹ ਆਪਣੀ ਸਲਿੱਪ ਦਿਖਾ ਰਹੇ ਆ।
ਸਲਿੱਪ ਲੈ ਕੇ ਗੱਡੀ 'ਚ ਰੱਖ ਲਈ ਉਸ ਇਹਨੂੰ ਜਦੋਂ ਜ਼ੂਮ ਕਰਾਂਗੇ ਨਾ ਸਰ, ਨੋਟ ਵੀ ਕਿਹੜਾ ਉਹ ਵੀ ਨਜ਼ਰ ਆ ਜਾਊਗਾ, ਕਿਉਂਕਿ ਫੋਨ ਦੇ ਵਿੱਚ ਹੈ।
ਸਲਿੱਪ ਦਿਖਾ ਰਹੇ ਆ।
ਉਹ ਤਾਂ ਕੰਪਿਊਟਰ ਲਿਆਉਣਾ ਪੈਣਾ ਮੈਨੂੰ। ਉਹ ਤਾਂ ਮੈਨੂੰ ਕੰਪਿਊਟਰ ਲਿਆਉਣਾ ਪੈਣਾ। ਇਸ ਤੋਂ ਇਲਾਵਾ ਹੋਰ ਸ਼ਾਟ ਦਿਖਾ ਦਈਏ ਤੁਹਾਨੂੰ, ਹੋਰ ਵੀਡੀਓ ਕੱਢਿਓ ਕਿਹੜੀਆਂ ਕਿਹੜੀਆਂ ਵਾ।
ਦਿਖਾਓ। ਉਹ ਯਾਰ, ਦੇਖ ਲੈਣ ਦੇ ਮੈਨੂੰ, ਕੀ ਕਰਨ ਡਿਆ ਤੂੰ।
ਉਹ ਭਾਜੀ ਨਹੀਂ ਯਾਰ, ਏਦਾਂ ਨਹੀਂ।
ਭਾਜੀ, ਇਹ ਕੰਪਿਊਟਰ ਦੇ ਵਿੱਚ ਜ਼ੂਮ ਕਰਕੇ ਨੋਟ ਵੀ ਨਜ਼ਰ ਆਇਆ ਨਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਕੋਈ ਨਹੀਂ ਬੇਟਾ ਯਾਰ, ਤੇਰੀ ਜਿਹੜੀ ਗੱਲ ਵੇ।
ਤੇ ਕੀ ਗੱਲ ਹੋ ਗਈ ਸਰ, ਆਪਾਂ ਬਾਰ-ਬਾਰ ਸਾਰਿਆਂ ਨੂੰ ਰੋਕ ਰਹੇ ਆ, ਇੱਥੇ ਰੋਕ ਕੇ ਪੈਸੇ ਫੜੀ ਜਾਂਦੇ ਪਏ ਆ।
ਯਾਰ, ਕਿਸੇ ਨਾ ਕਿਸੇ ਨੂੰ ਰੋਕਣ ਡਿਆ।
ਯਾਰ, ਕਿਹਨੇ ਰੋਕੇ? ਨੋ ਐਂਟਰੀ ਖੁੱਲੀ ਵੇ ਸਾਰਾ ਹੁਣ ਜਦੋਂ।
ਇਹ ਰੋਕ ਕੇ ਤੁਹਾਨੂੰ ਪੈਸੇ ਕਾਹਤੋਂ ਫੜਾਉਂਦੇ ਪਏ?
ਕੋਈ ਪੈਸਾ ਨਹੀਂ ਫੜਾਉਂਦਾ ਯਾਰ।
ਹਾਂਜੀ, ਦੱਸੋ, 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 ਤੁਸੀਂ ਕਰੋ ਗੱਲ।
ਪੈਸੇ ਵਾਲਾ ਕੋਈ ਮਸਲਾ ਨਹੀਂ, ਮੈਨੂੰ ਕੋਈ ਵੀ ਦਿਖਾ ਦੇ ਗੱਡੀ, ਕੋਈ ਡਰਾਈਵਰ ਦਿਖਾ ਦੇ ਇਸ ਗੱਲ ਨੂੰ। ਅਸੀਂ ਪੈਸੇ ਦੇ ਕੇ ਜਾ ਰਹੇ ਹਾਂ।
ਵੀਡੀਓ ਦੇ ਵਿੱਚ ਸਾਰਾ ਕੁਝ ਦਿਖਦਾ ਪਿਆ।
ਮੈਂ ਕਿਹਾ ਕਿਸੇ ਨੂੰ ਵੀ ਦਿਖਾ
ਸਰ, ਵੀਡੀਓ ਸਾਰਾ ਕੁਝ ਹੀ ਦਿਖਦਾ ਪਿਆ, ਲੋਕੀ ਵੀ ਦੇਖਦੇ ਪਏ ਆ।
ਕਿਸੇ ਇੱਕ ਨੂੰ ਵੀ ਦਿਖਾ ਦਿਓ।
ਹਾਂ, ਦਿਖਾਇਆ ਹੀ ਹੈ, ਤੁਹਾਨੂੰ ਵੀ ਦਿਖਾਇਆ।
ਕੋਈ ਆਪਣਾ ਪਰਸਨਲ ਬੰਦਾ ਆ ਵੀ ਸਕਦਾ, ਰਸਤਾ ਹੀ ਪੁੱਛ ਸਕਦਾ।
ਹਾਂਜੀ, ਪੁੱਛ ਸਕਦਾ। ਜਿਹੜੇ ਵੀ ਰੋਕ ਕੇ ਪੁੱਛਦੇ ਆ, ਉਹ ਪੈਸੇ ਫੜਾ ਕੇ ਜਾਂਦੇ ਆ।
ਕੋਈ ਡਰਾਈਵਰ ਵੀ ਇੰਨੀ ਗੱਲ ਕਹੇ ਹੋਇਆ ਤੇ ਅਸੀਂ ਪੈਸੇ ਦਿੱਤੇ ਆ ਜਾਂ ਕਿਸ ਨਾਲ ਲਏ ਆ, ਦਿਖਾ ਦਿਓ ਯਾਰ, ਕਿਸੇ ਨੂੰ ਬਲੈਕਮੇਲ ਨਹੀਂ ਕਰਨਾ।
ਇਹ ਬਲੈਕਮੇਲ ਹੁੰਦਾ ਵਾ?
ਬਲੈਕਮੇਲ ਤੁਸੀਂ ਭਾਜੀ, ਤੁਸੀਂ
ਮਤਲਬ ਖਬਰ ਕਰਨੀ ਬਲੈਕਮੇਲ ਹੁੰਦੀ ਹੈ? ਤੇ ਤੁਸੀਂ ਲੋਕਾਂ ਤੋਂ ਪੈਸੇ ਲੈ ਰਹੇ ਹੋ, ਬਹੁਤ ਵਧੀਆ ਗੱਲ ਆ।
ਕਰਨਾ ਕਿ ਜਦੋਂ ਤੱਕ ਜੇ ਤੁਹਾਨੂੰ
ਮੈਂ ਤਾਂ ਸਰ ਸਿੰਪਲ ਗੱਲ ਕਰਦਾ ਪਿਆ ਵਾਂ ਕਿ ਮੈਂ ਤੁਹਾਨੂੰ ਵੀਡੀਓ ਦਿਖਾਈ ਆ ਜਿਹਦੇ ਵਿੱਚ ਲੋਕੀ ਪੈਸੇ ਫੜਾਉਂਦੇ ਪਏ ਆ। ਤੁਹਾਨੂੰ ਨਹੀਂ ਨਜ਼ਰ ਆਉਂਦਾ, ਸਾਡਾ ਥੋੜੀ ਨਾ ਕਸੂਰ।
ਕਿੱਥੇ ਦਿਖਾ ਰਹੇ ਆ?
ਫੋਨ 'ਚ ਦੇਖਿਆ ਨਹੀਂ?
ਨਹੀਂ, ਬਿਲਕੁਲ।
ਫਿਰ ਲੈਪਟਾਪ ਲੈ ਕੇ ਆਇਆ ਕਰੋ ਤੇ ਤੁਹਾਨੂੰ ਪੈਨ ਡਰਾਈਵ 'ਚ ਪਾ ਕੇ ਦੇ ਦਿਆ।
ਮੈਂ ਕਿਹਾ ਇਹ ਬਿਲਕੁਲ ਨਹੀਂ ਲਿਖਿਆ। ਕੋਈ ਬੰਦਾ ਆਉਂਦਾ, ਪੁੱਛਦਾ ਵੀ ਹੈਗਾ ਵੀ ਨੋ ਐਂਟਰੀ ਖੁੱਲੀ ਹੈ, ਜਾ ਸਕਦੇ ਨਹੀਂ?
ਸਾਰੇ ਹੀ ਰੋਕ ਕੇ ਪੁੱਛਦੇ ਤੁਹਾਨੂੰ ਤੇ ਸਾਰੇ ਕੁਛ ਨਾ ਕੁਛ ਦੇ ਕੇ ਜਾਂਦੇ ਆ।
ਨਹੀਂ, ਇੱਕ ਵਾਰ ਰੁਕ ਜਾਓ, ਇੱਥੇ ਰੁਕ ਜਾਓ। ਦੇਖੋ ਕਿੰਨੀਆਂ ਗੱਡੀਆਂ ਜਾ ਰਹੀਆਂ, ਬਿਲਕੁਲ ਹੀ ਜਾ ਰਹੀਆਂ ਨਾ, ਨੋ ਐਂਟਰੀ ਖੁੱਲੀ।
ਅੱਗੇ ਵੀ ਇੱਥੇ ਇਹੀ ਚੀਜ਼ਾਂ ਚੱਲਦੀਆਂ ਰਹਿੰਦੀਆਂ।
ਮੈਂ ਕਿਹਾ ਅੱਗੇ ਚੱਲਦੀ ਹੁਣ, ਜਦੋਂ ਮੈਂ ਆਇਆ ਨਹੀਂ ਚੱਲਣੀ ਹੈ, ਮੈਂ ਆਇਆ ਨਹੀਂ ਚੱਲਣੀ ਹੈ।
ਤੇ ਤੁਹਾਡੇ ਆਉਣ ਤੇ ਨਹੀਂ ਚੱਲਦੀ?
ਨਹੀਂ ਚੱਲੂਗੀ।
ਤੁਹਾਡੇ ਆਉਣ ਤੇ ਵੀ ਚੱਲਣ ਦੀ ਉਹ ਤਾਂ ਤੁਹਾਡੇ ਕਹਿਣ ਨਾਲ।
ਮੈਂ ਕਹਿੰਦਾ ਨਹੀਂ ਚੱਲੂਗੀ। ਮੈਂ ਕਹਿੰਦਾ ਤੁਸੀਂ ਸਾਰਾ ਦਿਨ ਕੈਮਰਾ ਲਾ ਕੇ ਖੜ ਜਾਓ, ਬਾਕੀ ਮੈਨੂੰ ਦਿਖਾਓ ਸ਼ਾਮ ਤੱਕ ਰਿਪੋਰਟ ਵੀ ਕੀ।
ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ, ਹੁਣ ਤੁਸੀਂ ਕਿੱਥੇ ਕੀ ਕਰਨਾ ਹੈ?
ਪਤਾ ਮੈਂ ਬੱਚਾ ਹੀ ਯਾਰ, 33 ਸਾਲ ਦੀ ਮੇਰੀ ਨੌਕਰੀ, ਮੈਂ ਬੱਚਾ ਹੈ, ਮੈਂ ਬੱਚਾ ਹੈ।
ਤੇ ਮੈਂ ਆ ਗਿਆ, ਹੁਣ ਤੁਸੀਂ ਆ ਗਏ, ਨਹੀਂ ਲਓਗੇ, ਕਿਉਂ ਨਹੀਂ ਲਓਗੇ? ਜਦੋਂ ਉਹ ਆਊਗਾ, ਤੁਸੀਂ ਚੋਰੀ ਕਿਤੇ ਵੀ ਕੈਮਰਾ ਲਾ ਕੇ ਚੱਲੋ। ਜਦੋਂ ਮੇਰੀ ਡਿਊਟੀ ਹੋਗੀ ਨਾ, ਮੈਨੂੰ ਦਿਖਾ ਕੇ ਦੱਸੋ ਵੀ ਆਹ ਪੈਸੇ ਦੇ ਕੇ ਜਾਣ ਡਿਆ ਔਰ ਬੰਦੇ ਦੀ ਉਹਦੀ ਡਰਾਈਵਰ ਦੀ ਬਾਈਟ ਲੈਣੀ ਹੈ।
ਦਿਖਾ ਦਿੱਤੇ ਹੋਏ ਆ, ਨਹੀਂ ਮੰਨਦੇ ਉਹ ਤੁਹਾਡੀ ਮਰਜ਼ੀ। ਮੈਂ ਕਿਹਾ ਸਰ, ਦਿਖਾਤੇ ਆ, ਜਦੋਂ ਲਾਈਵ ਚੱਲੂਗਾ ਨਾ, ਤੁਹਾਨੂੰ ਸਾਰਾ ਕੁਝ ਨਜ਼ਰ ਆਊਗਾ ਉਹਦੇ ਵਿੱਚ।
ਕਾਰਵਾਈ ਚੱਲੂਗੀ।
ਯਾਰ ਤੂੰ ਯਾਰ ਕਰਦੀ ਯਾਰ ਜਿਹੜੀ ਗੱਲ।
ਠੀਕ ਹੈ ਨਾ?
ਸੋ ਇੱਕ ਵਾਰੀ ਫੇਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਹੁਣ ਇੱਕ ਹੋਰ ਹੈ ਜਿਹੜੀ ਰੂਬਰੂ ਕਰ ਦਿੰਦੇ ਆ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਹੜਾ ਕਾਰਡ ਫੜਾਇਆ ਗਿਆ ਤੇ ਕਿਹੜਾ ਜੇਬ 'ਚ ਪਾਇਆ ਗਿਆ। ਸੋ ਇਹ ਨੇ ਤਸਵੀਰਾਂ ਲਗਾਤਾਰ ਜਲੰਧਰ ਸ਼ਹਿਰ। ਹਾਂਜੀ।
ਬੋਤਲ ਪਾਣੀ ਦੀ ਗੱਲ ਹੈ, ਬੋਤਲ ਪਾਣੀ ਦੇ ਵਿੱਚ ਪਈ ਆ ਉਹਦੇ। ਭਾਜੀ ਅੱਗੇ ਪਈ ਆ।
ਮੈਂ ਕਿਹਾ ਸਰ, ਜਿਹੜਾ ਇਹ ਬੰਦਾ ਕੀ ਫੜਾਇਆ ਗਿਆ, ਤੁਸੀਂ ਦੱਸ ਦਿਓ ਚਲੋ ਮੈਨੂੰ।
ਕਿਹੜਾ ਫੜਾ ਕੇ, ਕੀ ਫੜਾ ਕੇ ਦੱਸ ਮੈਨੂੰ, ਦੱਸ
ਇੱਕ ਮਿੰਟ ਸਰ, ਹੌਸਲਾ ਰੱਖੋ, ਚੱਲਣ ਤਾਂ ਦਿਓ ਵੀਡੀਓ।
ਤੁਹਾਡੇ ਕੋਲ ਬੰਦਾ ਆ ਗਿਆ, ਫੜਾ ਕੇ ਨਹੀਂ ਚੱਲਦਾ ਉਹ। ਦਿਖਾਓ ਬੰਦਾ, ਬੁਲਾਓ ਉਹਨੂੰ, ਉਹਦੀ ਬਾਈਟ ਲਓ।
ਆ ਲਓ। ਠੀਕ ਹੈ ਜੀ।
ਉਹ ਨਹੀਂ ਹੋਈ ਯਾਰ।
ਕੀ, ਚਲੋ ਤੁਸੀਂ ਦੱਸ ਦਿਓ।
ਰਾਹ
ਸਰ, ਤੁਸੀਂ ਦੱਸ ਦਿਓ ਕੀ ਸੀਗਾ ਇਹ?
ਹੱਥ ਨਹੀਂ ਮਿਲਾ ਸਕਦਾ ਕੋਈ?
ਬਿਲਕੁਲ ਸਰ, ਮਿਲਾ ਸਕਦਾ, ਕਿਉਂ ਨਹੀਂ ਮਿਲਾ ਸਕਦਾ? ਅਸੀਂ ਖੁਦ ਮਿਲਾਉਂਦੇ ਹਾਂ।
ਹੱਥ ਹੀ ਮਿਲਾਉਂਦੇ ਆ ਮੇਰੇ ਨਾਲ।
ਇਹ ਕਿਹੜੀ ਚੀਜ਼ ਹੋਈ ਕਿ ਹੱਥ ਮਿਲਾਉਣ ਤੋਂ ਬਾਅਦ ਇਦਾਂ ਦੀ ਕਿਹੜੀ ਚੀਜ਼ ਫੜਾ ਕੇ ਚਲ ਗਿਆ?
ਕੁਛ ਵੀ ਨਹੀਂ ਫੜਾਇਆ ਉਹਨੇ ਮੈਨੂੰ।
ਚਲੋ, ਤਸਵੀਰਾਂ ਦੇ ਵਿੱਚ ਤਾਂ ਤੁਸੀਂ ਦੇਖ ਹੀ ਲਿਆ ਕਿ ਕਿਹੜੀ ਚੀਜ਼ ਫੜਾਈ ਗਈ ਹੈ, ਕਿਹੜੀ ਚੀਜ਼ ਨਹੀਂ। ਸੋ ਤੁਹਾਨੂੰ ਦੱਸ ਦਈਏ, ਲਗਾਤਾਰ ਜਿਹੜੀਆਂ ਖਬਰਾਂ ਅਸੀਂ ਇੱਥੇ ਦੀ ਪ੍ਰਕਾਸ਼ਿਤ ਜਿਹੜੀਆਂ ਕਰ ਚੁੱਕੇ ਹਾਂ ਕਿ ਜਿਹੜੇ ਪੁਲਿਸ ਮੁਲਾਜ਼ਮ ਆ ਇੱਥੇ ਆ ਕੇ ਪੈਸੇ ਫੜਦੇ ਆ, ਵੀਡੀਓ ਵੀ ਜਿਹੜੀ ਤੁਹਾਨੂੰ ਦਿਖਾ ਦਿੱਤੀ ਗਈ ਹੈ। ਸੋ ਇਹ ਤਸਵੀਰਾਂ ਨੇ ਜਿਹੜੀਆਂ, ਸਰ, ਉਂਗਲ ਥੱਲੇ ਕਰਕੇ ਗੱਲ ਕਰੋ।
ਫਾਲਤੂ ਬਾਤ ਨਹੀਂ ਹੋਣੀ ਇਹ।
ਉਂਗਲ ਥੱਲੇ ਕਰ।
ਤੁਸੀਂ ਕਿੱਦਾਂ ਪੈਸੇ ਨਾਲ ਲੈ ਪੈਸੇ ਨਾ ਕਿਉਂ?
ਸਰ, ਉਂਗਲ ਥੱਲੇ ਕਰ। ਸਾਡੇ ਕੋਲ ਵੀਡੀਓ ਇਸ ਕਰਕੇ।
ਦਿਖਾਓ ਮੈਨੂੰ, ਮੈਨੂੰ ਦਿਖਾਓ।
ਮੈਂ ਦਿਖਾ ਚੁੱਕਾ ਤੁਹਾਨੂੰ।
ਮੈਨੂੰ ਦਿਖਾਓ।
ਦਿਖਾਈ ਹੈ ਤੁਹਾਨੂੰ।
ਕੀ ਦਿਖਾਇਆ ਮੈਨੂੰ?
ਤੁਸੀਂ ਨਹੀਂ, ਤੁਹਾਨੂੰ ਨਜ਼ਰ ਆਉਂਦਾ ਤੇ ਅਸੀਂ ਕਰੀਏ?
ਤੁਹਾਨੂੰ ਬਹੁਤ ਨਜ਼ਰ ਆਉਂਦਾ ਹੈ।
ਬਿਲਕੁਲ ਸਰ।
ਦਿਖਾ ਬੰਦਾ ਕਿਹਨੇ ਪੈਸਾ ਦਿੱਤਾ, ਦਿਖਾ ਮੈਨੂੰ।
ਇਹ ਤਾਂ ਸਰ ਪ੍ਰਸ਼ਾਸਨ ਪੁਸ਼ਟੀ ਕਰੇ।
ਦਿਖਾਓ ਨਾ।
ਇਹ ਤਾਂ ਪ੍ਰਸ਼ਾਸਨ ਇਨਕੁਆਇਰੀ ਕਰੇ।
ਦਿਖਾਓ ਮੈਨੂੰ ਯਾਰ।
ਮੈਂ ਕਿਹਾ ਸਰ, ਪ੍ਰਸ਼ਾਸਨ ਇਨਕੁਆਇਰੀ ਕਰੇ। ਇਹ ਪ੍ਰਸ਼ਾਸਨ ਕਰੇਗਾ ਨਾ ਇਨਕੁਆਇਰੀ ਕਿ ਤੁਸੀਂ ਕਰੋਗੇ?
ਮੈਂ ਕਹਿੰਦਾ ਵੀ ਦਿਖਾਓ।
ਮੈਂ ਕਿਹਾ ਤੁਸੀਂ ਕਰੋਗੇ?
ਭਾਜੀ, ਤੁਸੀਂ ਦਿਖਾਓ।
ਮੈਂ ਕਰੂੰਗਾ, ਮੈਂ ਵੀ ਪੁਲਿਸ ਅਫਸਰ ਹਾਂ। ਤੁਸੀਂ ਇਲਜ਼ਾਮ ਲਾਓਗੇ ਕਿਸੇ ਗੱਲ ਦਾ?
ਤੁਹਾਨੂੰ ਕੀ ਲੱਗਦਾ, ਇਲਜ਼ਾਮ ਲੱਗੇ?
ਇਲਜ਼ਾਮ ਲਾ ਰਿਹਾ ਤੂੰ।
ਇਲਜ਼ਾਮ ਲੱਗੇ?
ਤੂੰ ਇਲਜ਼ਾਮ ਲਾ ਰਿਹਾ।
ਜੋ ਵੀਡੀਓ ਅਸੀਂ ਉਹੀ ਦਿਖਾ ਰਹੇ ਹਾਂ।
ਕੀ ਕੀ ਦਿਖਾ ਰਿਹਾ? ਕੋਈ ਵੀ ਆ ਸਕਦਾ ਮੁੰਡੇ ਕੋਲ, ਆ ਸਕਦਾ।
ਬਿਲਕੁਲ ਆ ਸਕਦਾ ਹੈ।
ਗੱਲ ਕਰ ਸਕਦਾ।
ਬਿਲਕੁਲ ਆ ਸਕਦਾ, ਗੱਲ ਵੀ ਕਰ ਕਿਹੜੀ ਚੀਜ਼ ਫੜਾ ਸਕਦਾ?
ਪੈਸੇ ਕਿੱਥੇ ਹੈ? ਮੈਂ ਕਿਹਾ ਦਿਖਾ, ਕੁਛ ਵੀ ਫੜਾਓ ਯਾਰ।
ਤੁਹਾਨੂੰ ਜੇ ਇੰਨੀ ਦਿੱਕਤ ਹੈ ਨਾ, ਜੇ ਤੁਹਾਨੂੰ ਇੰਨੀ ਦਿੱਕਤ ਹੈ ਨਾ, ਤੁਸੀਂ ਐਪਲੀਕੇਸ਼ਨ ਦਿਓ, ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ।
ਇਨਸਾਨ ਹੈ ਉਹ।
ਮੈਂ ਕਿਹਾ ਸਰ, ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ।
ਆ ਸਕਦਾ, ਜਾ ਸਕਦਾ।
ਹੱਥ ਥੱਲੇ ਕਰਕੇ ਗੱਲ ਕਰੋ ਸਰ, ਮੈਂ ਤੁਹਾਡੇ ਨਾਲ ਹੱਥ ਥੱਲੇ ਕਰਕੇ ਗੱਲ ਕਰ ਰਿਹਾ ਨਾ। ਮੈਂ ਤੁਹਾਡੇ ਨਾਲ ਇੱਜ਼ਤ ਨਾਲ ਗੱਲ ਕਰ ਰਿਹਾ ਨਾ।
ਪਤਾ ਮੈਂ ਕੀ ਹੈ?
ਮੈਂ ਤੁਹਾਡੇ ਨਾਲ ਇੱਜ਼ਤ ਨਾਲ ਗੱਲ ਕਰ ਰਿਹਾ, ਰਿਸਪੈਕਟਫੁਲੀ ਗੱਲ ਕਰ ਰਿਹਾ ਨਾ ਤੁਹਾਡੇ ਨਾਲ।
ਬਲੈਕਮੇਲ ਨਾ ਕਰੋ।
ਇਹ ਤੁਹਾਡੇ ਕਹਿਣ ਦੇ ਮੁਤਾਬਿਕ ਹੋਊਗਾ ਜੀ, ਇਹ ਤੁਹਾਡੇ ਕਹਿਣ ਦੇ ਮੁਤਾਬਿਕ ਹੋਊਗਾ।
ਦਿਖਾ, ਕਿਹੜੀ ਗੱਡੀ?
ਇਹ ਤੁਹਾਡੇ ਕਹਿਣ ਦੇ ਮੁਤਾਬਿਕ ਹੋਊਗਾ, ਇਹ ਮੇਰੇ ਕਹਿਣ ਦੇ ਮੁਤਾਬਿਕ ਨਹੀਂ, ਤੁਹਾਡੇ ਕਹਿਣ ਦੇ।
ਜਦੋਂ ਨੋ ਐਂਟਰੀ ਹੋਗੀ, ਹੁਣ ਵਾਪਸ ਹੀ ਭੇਜਾਂਗੇ। ਜਾਣ ਵਾਲਾ ਹੋਊਗਾ ਮੰਡੀ ਚ ਭੇਜਾਂਗੇ ਵੀ।
ਤੁਸੀਂ ਭੇਜੋਗੇ। ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਿਹੜਾ ਪ੍ਰਸ਼ਾਸਨ ਵੱਲੋਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਉਸ ਤੋਂ ਬਾਅਦ ਤੁਸੀਂ ਦੇਖ ਲਿਆ ਕਿ ਕਿਸ ਤਰ੍ਹਾਂ ਜਿਹੜੀ ਬਹਿਸ ਬਸਈਆ ਵੀ ਜਿਹੜਾ ਮੀਡੀਆ ਦੇ ਨਾਲ ਕੀਤਾ ਜਾ ਰਿਹਾ, ਜਦਕਿ ਅਸੀਂ ਬੜੇ ਰਿਸਪੈਕਟਫੁਲੀ ਇਹਨਾਂ ਦੇ ਨਾਲ ਗੱਲ ਕਰ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਗੱਲ ਕਰਦੇ ਨੇ। ਹਾਂਜੀ ਸਰ।
ਉਹ 1 ਵਜੇ ਤੱਕ ਮੈਂ ਭੇਜਾਂਗਾ। ਹਾਂ, ਜਿਹੜਾ ਲੋਡਿੰਗ ਟਰੱਕ ਹੈ, ਉਹ ਮੈਂ ਨਹੀਂ ਜਾਣਦਾ।
ਰੁਕਵਾ ਰਹੇ ਹੋ ਸਰ ਇੱਥੇ ਗੱਡੀਆਂ ਸਾਰੀਆਂ ਜਿਹੜੀ ਨੋ ਐਂਟਰੀ?
ਵਾਪਸ ਜਾਊਗੀ ਜੀ।
ਵਾਪਸ ਜਾਏਗੀ?
ਹਾਂ, ਮੇਰੇ ਕੋਲ।
ਚਲੋ, ਵਾਪਸ ਭੇਜ ਦਿਓ ਸਰ। ਸੋ ਇਹ ਨੇ ਹਾਂਜੀ ਭਾਜੀ।
ਘੁਮਾ ਕੇ ਵਾਪਸ ਲੈ ਆਉਣੀ।
ਅੱਗੇ ਭਾਜੀ ਵੈਸੇ ਕਿੰਨੀ ਕੁ ਵਾਰੀ ਇੱਥੋਂ ਰੋਕਿਆ ਗਿਆ ਤੁਹਾਨੂੰ? ਅੱਜ ਹੀ ਰੋਕਿਆ ਨਾ, ਅੱਗੇ ਤਾਂ ਨਹੀਂ ਰੋਕਦੇ? ਤੇ ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਦੇ ਨਾਲ ਵੀ ਜਦੋਂ ਗੱਲਬਾਤ ਕੀਤੀ ਗਈ, ਉੱਥੇ ਉਹਦਾ ਕਹਿਣਾ ਇਹ ਸੀਗਾ ਕਿ ਅੱਜ ਹੀ ਜਿਹੜਾ ਮੈਨੂੰ ਰੋਕਿਆ ਗਿਆ, ਅਦਰਵਾਈਜ਼ ਉਦਾਂ ਜਿਹੜਾ ਕਦੀ ਵੀ ਸਾਨੂੰ ਰੋਕਿਆ ਨਹੀਂ ਜਾਂਦਾ। ਸੋ ਇਹ ਨੇ ਤਸਵੀਰਾਂ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਵੀ ਦਿੱਤਾ ਕਿ ਕਿਸ ਤਰ੍ਹਾਂ ਮੁਲਾਜ਼ਮਾਂ ਦੇ ਨਾਲ ਹੱਥ ਫੜਾ ਕੇ ਕੋਈ ਚੀਜ਼ ਫੜਾਈ ਜਾਂਦੀ ਹੈ। ਉੱਥੇ ਹੀ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਮੈਨੂੰ ਵਿਜ਼ਿਟਿੰਗ ਕਾਰਡ ਦਿਖਾਣ ਆਏ ਸੀਗੇ ਜਾਂ ਕੋਈ ਕਾਰਡ ਦਿਖਾਣ ਆਏ ਸੀਗੇ। ਹੈਰਾਨਗੀ ਵਾਲੀ ਗੱਲ ਹੈ। ਸਰ, ਜੇ ਇਹ ਚੀਜ਼ਾਂ ਇੱਥੇ ਹੋ ਰਹੀਆਂ, ਸਹੀ ਹੈ ਕਿ ਗਲਤ ਹੈ?
ਉਹ ਭਾਜੀ, ਨੋ ਐਂਟਰੀ, ਉਹਨੂੰ ਪੁੱਛਿਆ, ਉਹ ਰਾਹ ਹੀ ਪੁੱਛਦੇ ਆ ਕੋਈ।
ਮੈਂ ਕਿਹਾ ਸਰ ਜੀ, ਮੈਂ ਕਿਹਾ ਮੈਂ ਕਿਹਾ ਸਰ,
ਉਹਨੂੰ ਕਾਰਡ ਵੀ ਹੈਗੇ ਆ। ਕਾਰਡ ਬਣੇ ਉਹਨਾਂ ਦੇ।
ਮੰਡੀ ਦੇ ਯਾਰ, ਉਹ ਜਾਂਦੇ ਗੁਰਦੀਪ।
ਮੈਂ ਕਿਹਾ ਸਰ, ਮੈਂ ਤੁਹਾਡੇ ਤੋਂ ਪੁੱਛ ਰਿਹਾ, ਮੈਂ ਤੁਹਾਡੇ ਤੋਂ।
ਜਿਹੜੇ ਮੰਡੀ ਦੇ ਅੰਦਰ, ਜਿਹੜੇ ਮੰਡੀ ਦੇ ਸਰਕਾਰੀ ਜਾ ਰਹੇ ਆ ਨਾ, ਕੋਈ ਕਣਕ ਵਾਲਾ ਹੈਗਾ, ਉਹਨਾਂ ਦੇ ਕਾਰਡ ਬਣੇ ਆ, ਉਹ ਕਾਰਡ ਦਿਖਾਉਂਦੇ ਆ, ਦਿਖਾ ਕੇ ਚੱਲ ਜਾਂਦੇ ਆ। ਮੰਡੀ ਦਾ ਸਰਕਾਰੀ ਸਮਾਨ ਆ, ਉਹ ਜਾਣਾ ਜਾਣਾ। ਜਿਹੜਾ ਹੁਣ ਆਹ ਹੈਗਾ, ਇਹ ਵਾਪਸ ਹੋ ਜਾਏਗਾ। ਆ ਜਿਹੜਾ ਇਹਨੇ ਮੋਗੇ ਜਾਣਾ, ਕਪੂਰਥਲੇ ਜਾਣਾ 8 ਵਜੇ ਤੋਂ ਬਾਅਦ।
ਨਹੀਂ, ਪਰ ਸਰ, ਮੈਂ ਇੱਕ ਸਿੰਪਲ ਜਿਹੀ ਗੱਲ ਕਰਦਾ, ਚਲੋ ਮੈਂ ਤੁਹਾਡੀ ਗੱਲ ਨਹੀਂ ਕਰਦਾ।
ਮੇਰੀ
ਇੱਕ ਮੈਂ ਸਿੰਪਲ ਜਿਹੀ ਗੱਲ ਕਰਦਾ ਕਿ ਜੇ ਕੋਈ ਮੁਲਾਜ਼ਮ ਇੱਥੇ ਖੜਾ ਹੋ ਕੇ ਪੈਸੇ ਲੈਂਦਾ, ਉਹ ਸਹੀ ਹੈ ਕਿ ਗਲਤ ਹੈ?
ਨਹੀਂ, ਉਹ ਗਲਤ ਹੈ, ਗਲਤ ਹੈ ਗੁਰਦੀਪ ਭਾਜੀ, ਇਹ ਬਿਲਕੁਲ ਗਲਤ ਹੈ।
ਇਹ ਜਾਇਜ਼ ਹੈ ਸਰ ਵੈਸੇ?
ਨਹੀਂ, ਸਾਡੀਆਂ ਤਨਖਾਹਾਂ ਆਲਰੇਡੀ ਬਹੁਤ ਜ਼ਿਆਦਾ ਨੇ।
ਬਿਲਕੁਲ ਸਰ, ਕਿੰਨੀਆਂ ਤਨਖਾਹਾਂ ਹੋਣਗੀਆਂ ਵੈਸੇ ਸਰ ਇੱਕ ਏਐਸਆਈ?
ਮੇਰੀ ਲੱਖ ਤੋਂ ਉੱਪਰ ਹੈ।
ਤੇ ਉਸ ਦੇ ਬਾਵਜੂਦ ਵੀ ਸਰ, ਤੁਸੀਂ ਖਬਰਾਂ ਦੇਖੀਆਂ ਹੋਣੀਆਂ ਕਿ ਅਸੀਂ ਇੱਥੇ ਅੱਗੇ ਵੀ ਪ੍ਰਕਾਸ਼ਿਤ ਕੀਤੀਆਂ ਹੈ।
ਜੇ ਕੋਈ ਲੈਣਾ ਹੈ ਤਾਂ ਯਾਰ ਆਪਣੀ ਜ਼ਿੰਮੇਵਾਰੀ ਕਰੇਗਾ।
ਪਰ ਇਹ ਸਹੀ ਹੈ ਕਿ ਗਲਤ ਹੈ?
ਉਹ ਗਲਤ ਹੈ।
ਗਲਤ ਹੈ। ਤੁਸੀਂ ਦੇਖਿਆ ਕਿ ਸੁਰੇਸ਼ ਕੁਮਾਰ ਜੀ ਨਾਲ ਜਦੋਂ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਜੇ ਕੋਈ ਵਿਅਕਤੀ ਪੈਸੇ ਲੈਂਦਾ ਹੈ ਤੇ ਇਹ ਗੱਲ ਬਹੁਤ ਗਲਤ ਹੈ, ਕਿਉਂਕਿ ਜਿਹੜੀ ਮੇਰੀ ਤਨਖਾਹ ਵਾ ਉਹ ਲੱਖ ਤੋਂ ਵੀ ਉੱਪਰ ਹੈ। ਪਰ ਜਿਹੜੀ ਵੀਡੀਓ ਹੈ, ਇੱਕ ਵਾਰੀ ਫੇਰ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਹਾਂ ਕਿ ਵੀਡੀਓ ਦੇ ਵਿੱਚ ਆਖਿਰ ਜਿਹੜੀ ਇਹ ਚੀਜ਼ ਹੋ ਰਹੀ ਹੈ, ਇਹ ਕਿੰਨੀ ਕੁ ਸਹੀ ਹੈ ਜਾਂ ਕਿੰਨੀ ਕੁ ਗਲਤ ਹੈ, ਆਖਿਰ ਕੀ ਹੈ ਇਹ ਵੀਡੀਓ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਤਾਂ ਪੁਲਿਸ ਆਫੀਸਰ ਜਦੋਂ ਕਰਨਗੇ ਉਦੋਂ ਹੀ ਪਤਾ ਲੱਗੇਗਾ ਕਿ ਕੀ ਚੀਜ਼ ਸਹੀ ਹੈ ਤੇ ਕੀ ਗਲਤ ਹੈ। ਪਰ ਹੈਰਾਨਗੀ ਵਾਲੀ ਗੱਲ ਹੈ।
ਉਹਨੂੰ ਲਿਆ, ਉਹਨੂੰ ਮੋੜ ਕੇ ਲਿਆ, ਜੇ ਨਹੀਂ ਜਾਂਦਾ ਹੈ, ਫਿਰ ਇਹਤੇ ਕਾਰਵਾਈ ਕਰਾਂਗੇ। ਤੇ ਪਿੱਛੇ, ਹਾਂਜੀ, ਬੋਲੋ ਸਰ।
ਸਰ, ਤੁਸੀਂ ਬੋਲਦੇ ਪਏ ਨਾ।
ਮੈਂ ਇਹ ਬੋਲਦਾ ਪਿਆ ਵੀ ਇੱਥੇ ਜਾਮ ਲੱਗੇਗਾ, ਇਹਨੂੰ ਕਹ ਪਿੱਛੇ ਮੁੜ ਜਾ, ਮੇਰੇ ਕੋਲ ਜਗ੍ਹਾ ਨਹੀਂ ਹੈ।
ਗੱਲ ਕਰਨਾ ਤੇ ਬਾਅਦ ਚ ਕਰ ਲਈ, ਉਹਦਾ ਗੱਲ ਕਰ ਲੈ।
ਨਹੀਂ, ਨਹੀਂ, ਕਰ ਦੇ, ਬਾਈਟ ਕਰ ਰਹੇ ਆ, ਕਰ।
ਉਹ ਬਾਈਟ ਕਰਨੀ, ਉਹਦਾ ਗੱਲ ਸ਼੍ਰੀਮਾਨ ਜੀ, ਤੁਹਾਨੂੰ ਗੱਲ ਕਰਨੀ, ਕਰ, ਉਹਦਾ ਕਰੋ।
ਗੱਲ ਜਾਗਰੂਕ ਹੁੰਦੀ ਹੈ, ਬਾਈਟ ਕਰ।
ਹੁਣ ਸਰ, ਤੁਹਾਡੇ ਏਐਸਆਈ ਕਹਿ ਰਹੇ ਕਿ ਜਾਗਰੂਕ ਹੁੰਦੇ, ਤੇ ਮੈਂ ਦੱਸੋ ਕੀ ਕਰ ਸਕਦਾ?
ਕਰੋ ਮੇਰਾ।
ਦੱਸੋ ਮੈਂ ਕੀ ਕਰ ਸਕਦਾ?
ਕਰੋ ਯਾਰ, ਕਰੋ, ਕਰੋ।
ਦੱਸੋ ਕੀ ਕੀ ਜੀ, ਦੱਸੋ ਸ਼੍ਰੀਮਾਨ ਜੀ, ਦੱਸੋ।
ਇਹ ਤਾਂ ਸਰ ਤੁਸੀਂ ਗੱਲ ਕਰਨੀ ਜਿਹੜੀ ਕਰਨੀ, ਟਰੱਕ ਹਜੇ ਤੱਕ ਮੁੜਿਆ ਨਹੀਂ। ਹੁਣ ਦੱਸੋ ਸਰ, ਇਹ ਕਾਹਦੇ ਵਾਸਤੇ ਖੜਾ ਹੈ?
ਉਹਨੂੰ ਕਹਿ ਤਾ ਰਿਹਾ, ਤੁਹਾਡੇ ਸਾਹਮਣੇ ਗੱਲ ਹੋ ਗਈ ਹੈ ਨਾ, ਹੋ ਗਈ ਹੈ ਨਾ ਗੱਲ, ਹੋ ਗਈ ਹੈ ਨਾ ਗੱਲ, ਕਰਤੀ, ਨਹੀਂ ਜਾਏਗਾ। ਮੈਂ ਕਿਹਾ ਇਹਦਾ ਲਾਇਸੈਂਸ ਪੇਪਰ ਲੈ ਲਾਂਗੇ ਤੇ ਇਹ ਤੇ ਕਾਰਵਾਈ ਕਰਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਜਿਹੜੇ ਆ ਹੁਣ ਰੋਕੇ ਗਏ ਆ, ਪਰ ਪਹਿਲੇ ਜਿਹੜੇ ਆ ਨਹੀਂ ਰੋਕੇ ਗਏ। ਟਰੱਕ ਡਰਾਈਵਰ ਦੇ ਨਾਲ ਵੀ ਗੱਲ ਹੋਈ, ਉੱਥੇ ਉਹਦਾ ਵੀ ਕਹਿਣਾ ਇਹੀ ਸੀਗਾ ਕਿ ਅੱਗੇ ਪਿੱਛੇ ਸਾਨੂੰ ਜਿਹੜਾ ਵਾ ਕਦੀ ਕਿਸੇ ਨੇ ਰੋਕਿਆ, ਪਰ ਅੱਜ ਜਿਹੜਾ ਆ ਸਾਨੂੰ ਰੋਕਿਆ ਜਾ ਰਿਹਾ। ਉੱਥੇ ਜਿਹੜੀ ਤਸਵੀਰਾਂ ਜਿਹੜੀਆਂ, ਜਿਹੜਾ ਸਟਿੰਗ ਆਪਰੇਸ਼ਨ ਹੋਇਆ, ਉਹ ਤਸਵੀਰਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਜ਼ਾਹਿਰ ਹੋ ਰਹੀਆਂ, ਤੁਸੀਂ ਦੇਖ ਸਕਦੇ ਹੋ ਕਿ ਉਹ ਚੀਜ਼ ਸਹੀ ਹੈ ਜਾਂ ਗਲਤ ਹੈ।
ਆਖਿਰ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਜਿਹੜੇ ਇਹ ਪੈਸੇ, ਜਿਹੜੇ ਮੁਲਾਜ਼ਮ ਪੈਸੇ ਫੜ ਰਿਹਾ ਸੀਗਾ ਜਾਂ ਕੁਝ ਹੋਰ ਸੀਗਾ। ਬਾਕੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆ, ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗਣਗੀਆਂ। ਪਰ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜੇ ਸੀਨੀਅਰ ਅਧਿਕਾਰੀ ਹੈ, ਕੀ ਇਨਵੈਸਟੀਗੇਸ਼ਨ ਕਰਦੇ ਆ ਤੇ ਕੀ ਕਾਰਵਾਈ ਆਪਣੇ ਮੁਲਾਜ਼ਮਾਂ ਦੇ ਉੱਤੇ ਕਰਦੇ ਆ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।